ਇੱਕ ਕਹਿੰਦਾ ਇੱਕ ਸਾਲ ਸਾਰਿਆਂ ਲਈ ਲੱਕੀ ਆਉਂਦਾ, ਦੂਜਾ ਕਹਿੰਦਾ ਨਾ ਨਾ ਬਾਬਾ, ਇਹ ਤਾਂ ਸਾਲਾ ਧੱਕੀ ਆਉਂਦਾ, ਤੀਜਾ ਕਹਿੰਦਾ ਰਗਾਂ ਦੇਖ ਲੱਗੇ ਮਾਲ ਸ਼ੱਕੀ ਆਉਂਦਾ, ਚੌਥਾ ਕਹਿੰਦਾ ਛੇੜਿਓ ਨਾ, ਮੋਢੇ ਟੰਗੀ ਪੱਕੀ ਆਉਂਦਾ। ਕਿਵੇਂ ਕਿੱਥੇ ਕੀਤੇ ਹੋਈ ਸ਼ਿਕਾਰ ਦੀ।
ਨਿੱਕੀ ਗੱਲ ਪਿੱਛੇ ਛੇੜ ਲੈਂਦੇ ਮਸਲਾ, ਉੱਥੇ ਚਿੜੀ ਵੀ ਨਾ ਕਰੇ ਫਿਰ ਚੂਣੀ, ਜਿੱਥੇ ਚੱਲਦਾ ਪ੍ਰਿੰਟਡ ਅਸਲਾ। ਮਿੱਠੇ ਬਣ ਕੇ ਨਾ ਇਹ ਠੱਗਦੇ ਨੀ, ਗਲ ਪੈਂਦੇ ਜਾਂ ਗਲ ਲੱਗਦੇ ਨੀ। ਵੈਰ ਏਦਾਂ ਦਾ ਕਰ ਤੋਰੀਦਾ ਜਿਵੇਂ ਮੋਰ ਪਾਉਂਦੇ ਨੇ ਪੈਲ ਕੁੜੇ। ਨੀ ਯਾਰ ਮਝੈਲ ਕੁੜੇ, ਨੀ ਥੋੜੇ ਵੈਲ ਕੁੜੇ, ਦੂਜੇ ਅਸੀਂ ਜਰਦੇ ਨਾ, ਨਾ ਕਰਦੇ ਪਹਿਲ ਕੁੜੇ। ਨੀ
ਗਾਇਸ, ਕਿਵੇਂ ਹੋ ਸਕਦੇ ਘੈਂਟ ਹੋਗੇ? ਸਵਾਗਤ ਤੁਹਾਡਾ ਆਪਣੇ ਚੈਨਲ YouTube Gagan vlogs ਤੇ। ਸੋ ਅੱਜ ਆਏ ਆ ਮਿੱਤਰੋ ਨਾਨਕਸਰ ਸਾਹਿਬ ਮੱਥਾ ਟੇਕਣ। ਸੋ ਸੰਗਤ ਚੈੱਕ ਕਰੋ ਮਿੱਤਰੋ। ਸੋ ਮਿੱਤਰੋ ਸੰਗਤ ਦੇਖੋ, ਚੱਲਦੇ ਆ ਮੱਥਾ ਟਿਕਾਉਂਦੇ ਆ ਤੁਹਾਨੂੰ ਸਾਰਿਆਂ ਨੂੰ, ਠੀਕ ਆ। ਚੈਨਲ ਦੇ ਨਾਲ ਜੁੜੇ ਰਹੋ, ਮਿਲਦੇ ਆ ਆਪਾਂ ਤੁਹਾਨੂੰ। ਬੋਤਲ ਸੁੱਟ ਦੇ ਤਾਂ ਖਾਲੀ ਆ ਹੁਣ। ਲਓ ਮਿੱਤਰੋ, ਆਪਣੇ ਮਿੱਤਰ ਪਿਆਰੇ ਆ ਗਏ ਆ ਸਾਰੇ। ਸਾਰੇ ਨੇ। ਲੋ ਵੀਰ ਜੀ, ਤੁਹਾਨੂੰ ਤਾਂ ਪਹਿਲਾਂ ਵੀ ਬੁਲਾਇਆ, ਚੱਲ ਕੋਈ ਨਾ, ਇੱਕ ਵਾਰੀ ਹੋਰ। ਮਿੱਤਰੋ ਰੱਛ ਦੇਖੋ ਇੱਕ ਵਾਰੀ।
ਚੱਲ ਯਾਰ।
ਗੈਸ ਕਰੋ ਬੰਦੇ ਕਿੰਨੇ ਹੋਣਗੇ। 24 ਫੁੱਟੀ ਟਰਾਲੀ ਆ, ਬੰਦੇ ਗੈਸ ਕਰੋ ਕਿੰਨੇ ਹੋਣਗੇ। ਆ ਜਾ ਓਏ। ਚੱਲਦੇ ਆ ਮਿੱਤਰੋ ਗੁਰਦੁਆਰੇ ਵਾਲੇ ਅੰਦਰ, ਗੁਰਦੁਆਰੇ ਅੰਦਰ ਮੱਥਾ ਟੇਕਦੇ ਆ, ਠੀਕ ਆ। ਤੇ ਘੁੰਮ ਫਿਰਦੇ ਆ, ਤੁਹਾਨੂੰ ਵੀ ਦਿਖਾਉਂਦੇ ਆ ਸਾਰਾ, ਠੀਕ ਆ। ਆ ਬਾਈ ਜੀ, ਤੁਹਾਨੂੰ ਕਿੰਨੇ ਚਿਰ ਬਾਅਦ ਤੁਸੀਂ ਵਲੌਗ ਪਾਉਣ ਲੱਗੇ?
ਬਹੁਤ ਨੂੰ ਤਾਂ ਚਿਰ ਹੋ ਗਿਆ ਬਾਈ।
ਮੈਨੂੰ ਕਾਫੀ ਟਾਈਮ ਹੋ ਗਿਆ ਹੋਣਾ ਨਾ, 1.5-2 ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਿਆ ਹੋਣਾ ਨਾ।
ਹਾਂ। ਨਾ, ਇਹ ਨਵਾਂ ਚੈਨਲ ਬਣ ਗਿਆ ਹੁਣ ਆਪਣਾ।
ਆ ਨਾ ਭਾਜੀ ਨੇ ਚੈਨਲ ਦਾ ਨਾਂ ਤੇ ਦੱਸ ਦੇ ਆਪਣੇ, ਡਾਇਨਾਸੌਰ ਸਾਰੇ ਕਰਨਗੇ ਸਬਸਕ੍ਰਾਈਬ ਮਿੱਤਰ ਪਿਆਰੇ ਸਾਰੇ।
ਨਾ ਦੱਸਦੇ ਆ ਨਾ ਹਜੇ ਰਿਵੀਲ ਨਹੀਂ ਕਰਨਾ ਨਾ। ਨਾ ਦੱਸਦੇ ਆ ਯਾਰ।
ਹਾਂ, 150 ਹੈਗੇ ਉੱਥੇ, 150 ਹੈਗੇ ਆ, ਹੈਗੇ ਹੋਣੇ, ਇੰਨੇ ਕੁ ਹੋਣੇ ਆ ਮਿੱਤਰੋ।
ਆਹੋ, ਇੰਨੇ ਕੁ ਤਾਂ।
ਇਹਦੇ ਬਾਈ ਦੇ ਚੈਨਲ ਦਾ ਲਿੰਕ ਆਪਣੇ ਵਿੱਚ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ, ਠੀਕ ਆ ਮਿੱਤਰੋ।
ਠੀਕ ਹੈ।
ਮਿੰਟ ਤੋਂ ਮਿੰਟ ਮੇਰੀ ਵੀ ਕੇ ਲਵਾ ਦਿਓ, ਬਾਈ ਦੀ ਵੀ ਲਵਾ ਦਿਓ। ਆਜੋ ਭਾਜੀ ਹੁਣ ਆਜੋ ਚਲੀਏ। ਮਿੱਤਰੋ ਗੁਰਦੁਆਰਾ ਦੇਖੋ, ਚੈੱਕ ਕਰੋ ਇੱਥੇ ਦਾ ਮਾਹੌਲ। ਬਈ ਇੱਕ ਤਾਂ ਗੱਲ ਆ, ਪਾਰਕੀਆਂ ਕੋਈ ਨਾ ਦਬਾ ਦੇਵਾਂਗੇ ਪਾਰਕੀਆਂ ਵੀ।
ਪਰਚੀਆਂ ਲੈਣੀ ਯਾਰ।
ਮਿੱਤਰੋ ਇੱਥੇ ਦੇ ਬੰਦੇ ਆ ਨਾ ਜਿਹੜੇ, ਇੱਥੇ ਦੇ ਜਿਹੜੇ ਬੰਦੇ ਆ,
ਕਾਲ।
ਇੱਥੇ ਦੇ ਬੰਦਿਆਂ ਦਾ ਸੁਭਾਅ ਮਤਲਬ ਕਹਿਣ ਦਾ ਭਾਵ ਉਹ ਲੈ ਗਲਹਿਰੀ ਆ ਐਵੇਂ, ਉਹ ਐਵੇਂ ਲੋਕਾਂ ਨੇ ਵਾ।
ਹੋ ਗਿਆ। ਉਹ ਨਹੀਂ ਲਿਆ।
ਮਿੱਤਰੋ ਇੱਥੇ ਦੇ ਬੰਦੇ ਜਾਣੀ ਇੰਨੇ ਚੰਗੇ ਆ, ਇੰਨਾ ਸੁਭਾਅ ਉਹਨਾਂ ਦਾ ਵਧੀਆ ਨਾ ਮਿੱਤਰੋ, ਦਿਲ ਕਰਦਾ ਹੁੰਦਾ ਨਾ ਯਾਰ, ਦਿਲ ਕੱਢ ਕੇ ਦੇ ਦਈਏ ਬੰਦਿਆਂ ਨੂੰ, ਇੰਨੇ ਬੰਦੇ ਚੰਗੇ ਯਾਰ ਇੱਥੇ ਦੇ।
ਚੰਗੇ ਆ। ਆ ਜਾ। ਵਾਹ, ਇੱਥੇ ਰੱਖ ਦੇ।
ਵਾਹ, ਤੈਨੂੰ ਸਹੀ ਦੱਸਾਂ, ਮੈਨੂੰ ਆਪ ਖੜੇ ਟਾਈਮ ਸਵੇਰੇ ਮੈਂ ਤਾਂ ਉੱਠਿਆ ਮਿੱਤਰੋ, ਕਬੂਤਰਾਂ ਦੀਆਂ ਕੰਮ ਕਰਦਾ ਥੋੜਾ ਖੁੱਡੇ ਵਿੱਚ, ਮੈਨੂੰ 3 ਕੁ ਵਜੇ ਪਤਾ ਲੱਗਾ, ਘਰਦਿਆਂ ਨੇ ਦੱਸਿਆ।
ਹਾਂ ਹਾਂ।
ਮੈਂ ਤਾਂ ਐ ਰੈਡੀ ਕਰ, ਕਦੇ ਉਹ ਸਮਾਨ ਲੱਭ ਜਵੇ, ਉਹ ਗਵਾਚ ਜਵੇ। ਹੈਂ ਓਏ, ਮੈਂ ਕਿਹਾ ਏਦਾਂ ਤੇਨਾਂ ਵੀ ਹੁੰਦਾ,
ਉਹ ਆ ਦੇ ਉਧਰ ਮਧਾਣੀਆਂ ਮਧੂਨੀਆਂ ਦੇ।
ਮੈਂ ਕਿਹਾ ਤੇਨਾਂ ਵੀ ਏਦਾਂ ਹੁੰਦਾ, ਕਦੀ ਉਹ ਸਮਾਨ ਲੱਭਦਾ ਉਹ ਗਵਾਚ ਜਾਂਦਾ, ਉਹ ਲੱਭਦਾ ਉਹ ਗਵਾਚ ਜਾਂਦਾ।
ਉਹ ਤਾਂ ਭਰਾਵਾ ਜੋ ਲੱਭੀਦਾ ਉਹੀ ਮਿਲਦਾ ਹੀ ਨੀਗਾ ਉਹ।
ਤਾਂ ਮਿੱਤਰੋ ਚੈੱਕ ਕਰੋ ਯਾਰ, ਉਹ ਸਮੱਸਿਆ ਪਰਚੀਆਂ।
ਨਹੀਂ ਕਹਿੰਦੇ ਮੱਥਾ ਟੇਕ, ਏਦਾਂ ਨਹੀਂ ਟੇਕੇ ਹੋਇਆ।
ਪ੍ਰਸ਼ਾਦ ਚੜਾਉਣਾ, ਉਹ ਚੜਾ ਦਿੰਨੇ ਆ, ਲੈ ਲੈਂਦੇ ਆ, ਕੋਈ ਨਾ। ਚਲੋ ਕੋਈ ਨਾ, ਬਾਬਾ ਮਾਫ ਕਰੀ। ਮਿੱਤਰੋ, ਇੱਥੋਂ ਦੇਖੋ ਗੁਰਦੁਆਰਾ ਅੰਦਰ ਜਾਂਦੇ। ਜਿੱਥੇ ਗਿਆ ਸੀ ਇਹਦਾ ਲਾਸਟ ਵੀਡੀਓ 2.5 ਮਹੀਨੇ ਪਹਿਲਾਂ। ਇਦਾਂ ਹੀ ਆ, ਇਦਾਂ ਹੀ ਆ ਭਾਜੀ। ਚਲੋ ਮਿੱਤਰੋ ਅੰਦਰ ਉਹ ਦੇਖੀ।
ਵਧੀਆ ਹੈ ਨਾ ਇੱਦਾਂ ਬਣਾਇਆ ਸਿਸਟਮ।
ਹਾਂ, ਰੱਚ ਦਾ ਕਾਫੀ ਆ,
ਹਾਂ, ਮੈਂ ਨਹੀਂ ਕਰਦੀ
ਰੱਚ ਕਾਫੀ ਆ ਮਿੱਤਰੋ।
ਮੈਨੂੰ ਉਹ ਵੀਡੀਓ ਦੇਖ ਚੇਤਾ ਆਇਆ।
ਮਿਹਰ ਕਰੀ ਦਾਤਿਆ। ਲਓ ਮਿੱਤਰੋ, ਅੱਜ ਚੈੱਕ ਕਰੋ।
ਹੱਥ ਧੋ ਲਾ ਓਏ।
ਲਓ ਵੀ ਮਿੱਤਰੋ, ਸਰੋਵਰ ਚੈੱਕ ਕਰੋ ਤੁਸੀਂ। ਸਾਫ਼ ਕਰਨ ਵਾਲਾ ਹਾਂ ਨਾ, ਤਾਲੋ ਤਾਲ ਪਾਣੀ ਹੋਇਆ ਵਾ ਮਿੱਤਰੋ, ਚੈੱਕ ਕਰੋ।
ਜਾਣਾ ਹੀ ਤੇ ਹੁਣ ਮੈਂ ਕਰਦੀ ਹੁੰਨਾ।
ਹਾਂ ਮਿੱਤਰੋ, ਚੱਲਦੇ ਆ ਅੰਦਰ। ਅੰਦਰ ਜਾਂਦੇ ਆ, ਅੰਦਰ ਜਾ ਕੇ ਮੱਥਾ ਮੁੱਥਾ ਟੇਕ ਕੇ ਫੇਰ ਦੇਖਦੇ ਆ ਕੀ ਬਣਦਾ, ਕੀ ਜੁੜਦਾ। ਮੱਥਾ ਟੇਕ ਲਿਆ, ਪ੍ਰਸ਼ਾਦਾ ਛਕ ਲਿਆ। ਹੁਣ ਆਪਾਂ ਕਿੱਧਰ ਨੂੰ ਜਾਣਾ?
ਹੁਣ ਇਦਾਂ ਹੀ ਮਾੜਾ ਜਿਹਾ ਘੁੰਮ ਲਈਏ।
ਕਿੰਨੀਆਂ ਦੀਆਂ?
ਪਹਿਲੀ ਵਾਰੀ ਮਿੱਤਰੋ।
ਚੱਲ ਵਧੀਆ, ਆਉਣਾ ਚਾਹੀਦਾ।
ਹਾਂ, ਚੱਲ ਦਾਣਾ ਪਾਣੀ ਛਕਾ ਗਏ, ਮੱਥਾ ਟੇਕਣਾ ਸੀ।
ਰੰਗ ਚੱਲ ਵਧੀਆ।
ਆਇਆ।
ਇੱਧਰ ਲੰਗਰ ਛਕਣ ਦਾ ਚੋਬਰ।
ਪਤਾ ਹੀ ਆ ਅਗਲਾ ਇਹ।
ਚੱਲ ਵਧੀਆ।
ਤੇ ਬਾਹਰੋਂ ਦਾਲਾਂ ਕਿਸੇ ਨੇ ਦਾਲ ਲਿਆ ਤੇ ਕਿਸੇ ਨੇ ਉਹ ਲੈਣੇ
ਹਾਂ, ਅੱਛਾ ਅੱਛਾ, ਇਹ ਹਿਸਾਬ ਮੈਂ ਖਰੇ ਗੁਰਦੁਆਰੇ ਤਾਂ ਲੰਗਰ ਲੱਗਾ ਹੋਊਗਾ।
ਹੁਣ ਪੈਸੇ ਵੀ ਨਹੀਂ, ਪੈਸੇ ਕੱਢਣਾ ਮੈਂ ਕੀ
ਚਲੋ ਕੋਈ ਨਾ, ਜਿਹਦੀ ਜਿੰਨੀ ਇੱਛਾ, ਜਿਹਦੀ ਜਿੰਨੀ ਸ਼ਰਧਾ, ਅਗਲਾ ਅਗਲਾ ਸੇਵਾ ਕਰੀ ਜਾਂਦਾ ਆ।
ਵਾਹਿਗੁਰੂ।
ਚਲੋ ਕਰਨੀ ਚਾਹੀਦੀ। ਆ ਕਹੋ ਨਾ, 2 ਮਿੰਟ ਧਿਆਨ ਲਾਉਨੇ ਆ ਜਾ।
ਚਲੀਏ ਬਾਹਰ ਹੁਣ। ਅੱਗੇ ਆ ਬੈਠੇ ਨੇ। ਦੇਖੋ ਜੀ, ਹੁਣ ਮੁੰਡੇ ਚੱਲੇ ਆ।
ਮਿੱਤਰੋ, ਗੁਰਦੁਆਰਾ ਚੈੱਕ ਕਰੋ ਇੱਕ ਵਾਰੀ, ਕਿੱਡਾ ਵੱਡਾ।
ਆਇਆ ਟਾਈਮ ਹੋ ਗਿਆ ਹੈ, ਟਾਈਮ।
ਦੇਖੋ ਲੱਗ ਲੱਗ ਫਤੇ ਪਾਵ
ਓਏ, ਲਾਹਨਤਾਂ ਪੈਣੀਆਂ ਜਿੱਦਾਂ ਦੇ ਤੁਸੀਂ ਕੰਮ ਕਰਨ ਲੱਗੇ ਆ।
ਯਾਰ ਬਹਿਨੇ ਆ ਕਿਤੇ ਸਾਲੇ ਤੋਂ ਮੁੰਡਾ।
ਉਹ ਇੱਧਰ ਫੁੱਲ ਹੈ ਓਏ, ਉੱਤੇ ਬਲੌਗੋ ਬਲੌਗੀ ਹੁੰਦੇ ਆ ਕੰਮ ਪੂਰਾ।
ਹੋਰ ਬਸ ਹੁਣ ਆਈਫੋਨ ਦੀ ਕਮੀ ਰਹਿ ਗਈ।
ਇਹ ਕਿੰਨੇ ਕਿੰਨੇ ਕੁ ਚਿਰ ਤੇ ਬਲੌਗ ਪਊਗਾ? 2 ਮਹੀਨੇ ਕਿ 3 ਮਹੀਨੇ?
ਨਾ, ਹੁਣੀ ਪੈ ਜਾਣਾ।
ਚੱਲ ਵਧੀਆ। ਆਪਣਾ ਤਾਂ ਤੁਹਾਨੂੰ ਪਤਾ ਮਿੱਤਰੋ, ਟਾਈਮ ਹੁੰਦਾ ਸ਼ਾਮ ਦਾ, ਸ਼ਾਮ ਨੂੰ ਆਪਾਂ ਪਾਈਦਾ ਵਲੌਗ, ਠੀਕ ਆ।
ਚੈਨਲ ਦਾ ਨਾਮ ਉਹ ਆਈ
ਉਹ ਮਿਲਦੇ ਆ ਆਪਾਂ ਤੁਹਾਨੂੰ ਬਾਹਰ ਹੀ ਆ ਕੇ, ਠੀਕ ਆ। ਗੁਰਦੁਆਰੇ ਅੰਦਰ ਮਨਾ ਨੀਗਾ, ਮਤਲਬ ਮਨਾ ਨਹੀਂ ਕਹੀ ਨਾ, ਮਨਾ ਅੰਦਰ ਵਲੌਗ ਬਣਾਉਣਾ ਹਨਾ।
ਉਹ ਉਧਰ ਆ ਉਹਦੇ।
ਚੱਲਦੇ ਆ, ਕੋਈ ਨਾ, ਤੁਹਾਨੂੰ ਦਿਖਾਉਂਦੇ ਆ ਇੱਕ ਚੀਜ਼। ਇੱਧਰ ਸ਼ਾਂਤੀ ਆ, ਮਿਹਰ ਕਰੀ ਮਾਲਕਾ। ਠੀਕ ਆ, ਉਹ ਮੱਥਾ ਕੀ ਦਈਏ ਤੈਨੂੰ ਹੈਗਾ, ਚੈੱਕ ਕਰੋ ਇੱਕ ਓਂਕਾਰ। ਚਲੋ ਵੀ ਚੱਲੀਏ। ਮਿੱਤਰੋ, ਜੇ ਵਲੌਗ ਵਧੀਆ ਲੱਗਾ, ਲਾਈਕ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸਾਰਿਆਂ ਮਿੱਤਰਾਂ ਵੀਰਾਂ ਭਰਾਵਾਂ ਨੂੰ ਸ਼ੇਅਰ ਕਰ ਦਿਓ, ਠੀਕ ਆ। ਮਿਲਦੇ ਆ ਆਪਾਂ ਤੁਹਾਨੂੰ ਇੱਦਾਂ ਹੋਰ ਵਧੀਆ ਜਿਹੇ ਇੰਟਰਸਟਿੰਗ ਵਲੌਗ ਦੇ ਵਿੱਚ। Bye bye.